ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ।
ਭਾਵੇਂ ਕਿ ਸੰਗੀਤ ਦੀ ਕੋਈ ਵੀ ਆਪਣੀ ਬੋਲੀ ਨਹੀਂ ਹੁੰਦੀ, ਲੇਕਿਨ ਇਹ ਹਰੇਕ ਤਰ੍ਹਾਂ ਦੀਆਂ ਬੋਲੀਆਂ ਦੇ ਲੋਕਾਂ ਤੇ ਇੱਕ ਵਿਸ਼ੇਸ਼ ਪ੍ਰਭਾਵ ਪਾਉਂਦਾ ਹੈ। ਸੰਗੀਤ ਖਿੱਤੇ ਤੋਂ, ਹੱਦਾਂ ਤੋਂ, ਸਰਹੱਦਾਂ ਤੋਂ ਪਾਰ ਦੀ ਗੱਲ ਹੈ। ਇਸ ਪੂਰੇ ਬ੍ਰਹਿਮੰਡ ਦੇ ਵਿੱਚ ਵੀ ਸੰਗੀਤ ਹੈ। ਇਸੇ ਕਰਕੇ ਗੁਰੂ ਸਾਹਿਬਾਨ ਜੀ ਨੇ ਜਦੋਂ Gurbani ਦਾ ਉਚਾਰਨ ਕੀਤਾ ਤੇ ਇਸ ਨੂੰ ਸੰਗੀਤਬੱਧ ਕੀਤਾ, ਜਿਸ ਨੂੰ ਅਸੀਂ ਗੁਰਮਤਿ ਸੰਗੀਤ ਕਹਿੰਦੇ ਹਾਂ। ਗੁਰਮਤਿ ਸੰਗੀਤ ਸਿੱਖ ਪੰਥ ਦੀ ਰੂਹ ਦੀ ਭੂਮਿਕਾ ਨਿਭਾਉਂਦਾ ਹੈ। ਇਸ ਕਰਕੇ ਅਸੀਂ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਉਹਨਾਂ ਵਿਸ਼ੇਸ਼ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ ਜਿਨ੍ਹਾਂ ਨੇ ਗੁਰਮਤਿ ਸੰਗੀਤ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਣਾ ਅਹਿਮ ਯੋਗਦਾਨ ਦਿੱਤਾ ਅਤੇ ਗੁਰਮਤਿ ਸੰਗੀਤ ਨੂੰ ਆਪਣੇ ਜੀਵਨ ਦੇ ਵਿੱਚ ਢਾਲਿਆ। ਤੇ ਅੱਜ ਦੇ ਸਾਡੇ ਵਿਸ਼ੇਸ਼ ਮਹਿਮਾਨ ਹੋਣਗੇ ਭਾਈ ਕਾਰਜ ਸਿੰਘ ਜੀ ਹਜ਼ੂਰੀ ਕੀਰਤਨੀਏ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ।
ਕੋਈ ਆਵੈ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹ ਮਾਰਗ ਦਿਖਲਾਵੈ, ਮੋਹ ਮਾਰਗ ਦਿਖਲਾਵੈ। ਤਿਸ ਜਨ ਕੇ ਹਾਂ ਮਲ ਮਲ ਤੋਂ ਪਾਉ, ਤਿਸ ਜਨ ਕੇ ਹਾਂ ਮਲ ਮਲ ਤੋਂ ਪਾਉ। ਕੋਈ ਆਵੈ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ।
ਭਾਈ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਕੀ ਹਾਲ ਚਾਲ? ਚੜ੍ਹਦੀ ਕਲਾ ਸਾਹਿਬ।
ਬੜੀ ਕਿਰਪਾ ਗੁਰੂ ਸਾਹਿਬ ਜੀ ਦੀ, ਗੁਰੂ ਰਾਮਦਾਸ ਸਾਹਿਬ ਜੀ ਦੀ ਅਟੁੱਟ ਬਖਸ਼।
ਭਾਈ ਸਾਹਿਬ, ਮੈਂ ਨਾ ਜਦੋਂ ਤੁਹਾਡੇ ਜੀਵਨ ਬਾਰੇ ਜਾਣ ਰਿਹਾ ਸਾਂ ਜਾਂ ਸਟੱਡੀ ਕਰ ਰਿਹਾ ਸਾਂ ਕਿ ਸਵਾਲ ਜਵਾਬ ਅਸੀਂ ਕਰਨੇ ਆ, ਤੇ ਇੱਕ ਪੱਖ ਬੜਾ ਅਹਿਮ ਮੇਰੇ ਸਾਹਮਣੇ ਆਇਆ ਕਿ ਭਾਈ ਕਾਰਜ ਸਿੰਘ ਜੀ ਅਸੂਲਾਂ ਨਾਲ ਕੋਈ ਸਮਝੌਤਾ ਨਹੀਂ ਕਰਦੇ, ਤੇ ਜੇ ਅਸੂਲ ਨੇ ਤੇ ਭਾਈ ਕਾਰਜ ਸਿੰਘ ਹੈ, ਭਾਈ ਕਾਰਜ ਸਿੰਘ ਹੈ ਤੇ ਅਸੂਲ ਨੇ। ਮੈਨੂੰ ਲੱਗਾ ਬੜਾ ਸਖਤ ਹੈ ਜੀਵਨ, ਇਹ ਕੀ ਕਾਰਨ ਕੀ ਹੈ, ਇਹਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਇਹ ਸਭ ਤੋਂ ਪਹਿਲਾਂ ਜਦੋਂ ਟਕਸਾਲ 'ਚ ਜਾਈਦਾ, ਉੱਥੇ ਇੱਕ ਖਾਲਸਾ ਜੀਵਨ ਪੋਥੀ ਹੈ।
ਜੀ।
ਸੰਤ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਉਹ ਪੋਥੀ ਪੋਥੀ ਦੀ ਉਹ ਬਣਾਈ ਹੋਈ ਹੈ।
ਹੂੰ।
ਉਹ ਖਾਲਸਾ ਜੀਵਨ ਹਰ ਇੱਕ ਸਿੰਘ ਨੂੰ ਜਾ ਕੇ ਸਭ ਤੋਂ ਪਹਿਲਾਂ ਟਕਸਾਲ ਚੋਂ ਪੜ੍ਹਨੀ ਪੈਂਦੀ ਹੈ ਵੀ ਇਸ ਅਸੂਲਾਂ ਦੇ ਵਿੱਚ ਰਹੋਗੇ ਤੇ ਤੁਸੀਂ ਟਕਸਾਲ 'ਚ ਰਹਿ ਸਕਦੇ, ਨਹੀਂ ਤਾਂ ਨਹੀਂ।
ਜੀ। ਅੱਛਾ ਜੀ। ਅੱਛਾ, ਹਾਂ ਜੀ।
ਹਾਂਜੀ, ਸਭ ਤੋਂ ਪਹਿਲਾਂ ਅਸੂਲ ਭਰੇ ਜਾਂਦੇ ਨੇ, ਠੀਕ ਹੈ ਤੇ ਫਿਰ ਉਹ ਸਿੰਘ ਨੂੰ ਜਥੇ ਵਿੱਚ ਭਰਤੀ ਕੀਤਾ ਜਾਂਦਾ।
ਮੰਨ ਲਓ ਤੁਸੀਂ ਟਕਸਾਲ ਦੇ ਵਿੱਚ ਕੋਈ ਸਿੱਖਿਆ ਲੈਣ ਵਾਸਤੇ ਗਏ ਹੋ ਜਾਂ ਗੁਰਮਤਿ ਸੰਗੀਤ ਦੀ ਸਿੱਖਿਆ ਲੈਣ ਵਾਸਤੇ ਗਏ ਹੋ, ਇਹ ਬਾਅਦ ਚ ਮਿਲੇਗੀ, ਪਹਿਲਾਂ ਉਹ ਪੋਥੀ ਦ੍ਰਿੜ ਕਰਨੀ ਪਊ?
ਪਹਿਲਾਂ ਹਾਂਜੀ, ਪਹਿਲਾਂ ਪੋਥੀ। ਜਥੇ 'ਚ ਰਹਿਣਾ ਕਿਵੇਂ ਆ, ਕਿਸੇ ਸਿੰਘ ਨਾਲ ਲੜਨਾ ਨਹੀਂ, ਗੇਟੋਂ ਬਾਹਰ ਨਹੀਂ ਜਾਣਾ,
ਹੂੰ ਹੂੰ ਜੀ
ਪਿੰਡ ਦੇ ਵਿੱਚ ਜਾ ਕੇ ਨਹੀਂ ਫਿਰਨਾ, ਤੇ ਆਪਣੇ ਕਮਰੇ 'ਚ ਰਹਿਣਾ, ਆਪਣੇ ਆਸਣ 'ਤੇ ਰਹਿਣਾ, ਕਿਸੇ ਦੇ ਆਸਣ 'ਤੇ ਵੀ ਨਹੀਂ ਜਾਣਾ।
ਜੀ, ਕੀ ਬਾਤ ਹੈ।
ਜੋ ਉੱਥੇ ਕਲਾਸ ਦਾ ਟਾਈਮ ਆ, ਪੂਰੇ ਕਲਾਸ ਦਾ ਟਾਈਮ 'ਚ ਜਾਣਾ ਪਵੇਗਾ।
ਹੂੰ
ਜੋ ਸੇਵਾ ਦਾ ਟਾਈਮ ਹੈ, ਸੇਵਾ 'ਚ ਜਾਣਾ ਪਵੇਗਾ। ਗੱਤਕੇ ਦੀ ਕਲਾਸ 'ਚੋਂ ਗੱਤਕੇ ਦੀ ਕਲਾਸ 'ਚ ਜਾਣਾ ਪਵੇਗਾ। ਜੇ ਮੱਝਾਂ 'ਤੇ ਸੇਵਾ ਲੱਗ ਗਈ ਆ, ਭਾਵੇਂ ਉਹ ਪੜ੍ਹਿਆ ਜਿੰਨਾ ਮਰਜ਼ੀ ਆ, ਜਿੱਥੇ ਸੇਵਾ ਲੱਗ ਗਈ ਉਹਨੂੰ ਉੱਥੇ ਕਰਨੀ ਪਵੇਗੀ।
ਕੀ ਬਾਤ ਹੈ। ਤੇ ਭਾਈ ਸਾਹਿਬ, ਕਦੋਂ ਸ਼ੁਰੂਆਤ ਹੁੰਦੀ ਹੈ ਫਿਰ ਟਕਸਾਲ ਦੇ ਵਿੱਚ ਜਾਣ ਦੀ ਜਾਂ ਸੰਗੀਤ, ਗੁਰਮਤਿ ਸੰਗੀਤ ਦੀ ਜਾਣਕਾਰੀ ਲੈਣ ਵਾਸਤੇ?
ਸਾਡੇ ਮਾਮਾ ਜੀ ਬੜੇ ਸਤਿਕਾਰਯੋਗ, ਮਾਮਾ ਫਤਿਹ ਸਿੰਘ ਜੀ, ਮਾਮਾ ਰਸਾਲ ਸਿੰਘ ਜੀ ਆਰਫਿਕ ਪਿੰਡ ਤੋਂ, ਉਹ ਸਾਰੇ ਕਾਫੀ ਸਾਡੇ ਮਾਮਾ ਦੁਰਗਾ ਸਿੰਘ ਜੀ ਤੇ ਉਹ ਗਰੁੱਪ ਸੀ ਉਹਨਾਂ ਦਾ।
ਹੂੰ ਹੂੰ
ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਸ਼ਹੀਦ ਹੋਏ ਨੇ। ਅਸੀਂ ਉਹਨਾਂ ਦੇ ਟਾਈਮ ਅਸੀਂ ਜਾਂਦੇ ਰਹੇ, ਉੱਥੇ ਜਾ ਕੇ ਰਹਿਣਾ, ਥੋੜ੍ਹੀ ਜਿਹੀ ਸੰਥਿਆ ਘਰ ਆਉਣੀ, ਫਿਰ ਆ ਜਾਣਾ, ਚੱਲ ਜਾਣਾ।
ਹੂੰ
ਤੇ ਸਿੰਘਾਂ ਨਾਲ ਬੜਾ ਮਿਲਾਪ ਸੀ। ਤੇ ਫਿਰ ਪੱਕੇ ਤੌਰ ਤੇ ਮੈਂ ਉੱਨੀ ਸੌ ਅਠਾਸੀ ਦੇ ਵਿੱਚ ਮੈਂ ਉੱਥੇ ਚਲੇ ਗਿਆ ਸੀ ਤੇ ਨਾਲ ਹੀ ਕੀਰਤਨ ਦੀ ਮੇਰੀ ਉੱਥੇ ਗੁਰੂ ਸਾਹਿਬ ਨੇ ਪਹਿਲਾਂ ਹੀ ਜਿਸ ਤਰ੍ਹਾਂ ਉਹ ਮਹਾਂਪੁਰਖ ਬਾਬਾ ਠਾਕਰ ਸਿੰਘ ਜੀ ਨੇ ਕਿਰਪਾ, ਮੈਂ ਦੋ ਮਹੀਨੇ ਬਾਅਦ ਮੈਂ ਕੀਰਤਨ ਕਰਨ ਲੱਗ ਗਿਆ।
ਠੀਕ। ਹੂੰ ਭਾਈ ਸਾਹਿਬ, ਜਿੱਦਾਂ ਤੁਸੀਂ ਹੁਣ ਸ਼ਹਾਦਤਾਂ ਦੀ ਗੱਲ ਕੀਤੀ ਆ, ਗੱਲ ਉਦੋਂ ਵੀ ਅਸੂਲਾਂ ਦੀ ਸੀ ਸ਼ਾਇਦ, ਤੇ ਜਦੋਂ ਅਸੂਲਾਂ ਦੇ ਕਰਕੇ ਸਿੰਘ ਸ਼ਹੀਦ ਹੁੰਦੇ ਆ, ਬਾਅਦ ਦੇ ਵਿੱਚ ਸਰਕਾਰਾਂ ਦਾ ਕਾਫੀ ਦਬਾਅ ਵੀ ਬਣਦਾ ਇਸ ਜਥੇਬੰਦੀ ਤੇ ਕਹਿ ਲਓ ਜਾਂ ਇਸ ਸੰਸਥਾ ਦੇ ਉੱਪਰ।
ਹਾਂਜੀ,
ਉਹ ਦਬਾਅ ਦੇ ਦੌਰਾਨ ਹੀ ਫਿਰ ਤੁਸੀਂ ਸਿੱਖਿਆ ਪ੍ਰਾਪਤ ਕਰਨ ਵਾਸਤੇ ਜਾਂਦੇ ਹੋ, ਕਿ ਮਨ ਦੇ ਵਿੱਚ ਕੋਈ ਭੈ, ਕੋਈ ਡਰ ਨਹੀਂ ਸੀ ਕਿ ਸਰਕਾਰਾਂ ਇਹਨੂੰ ਕਿਵੇਂ ਦੇਖ ਰਹੀਆਂ?
ਉੱਥੇ ਭੈ ਨਹੀਂ ਸੀ, ਇੱਕ ਜਜ਼ਬਾ ਹੀ ਵੀ ਜੇ ਸ਼ਹੀਦ ਹੋਣਾ ਵੀ ਪਵੇ ਪੰਥ ਲਈ, ਗੁਰੂ ਗ੍ਰੰਥ ਸਾਹਿਬ ਲਈ, ਤੇ ਬੜੀ ਖੁਸ਼ੀ ਵਾਲੀ ਗੱਲ ਕਿ ਸਾਡਾ ਵੀ ਸਰੀਰ ਕਿਤੇ ਇਹ ਸ਼ਹੀਦੀ ਪਾਵੇ ਤੇ ਬੜੀ ਖੁਸ਼ੀ ਵਾਲੀ ਗੱਲ ਆ।
ਹੂੰ ਹੂੰ ਕੀ ਬਾਤ ਹੈ
ਬੀਕੋ ਬਟਾਲੇ 'ਚ ਵੀ ਮੈਂ ਰਿਹਾ ਆ, ਇੱਕ ਵਾਰ ਮੁਕਤਸਰ ਸਾਹਿਬ ਵਾਲੇ ਥਾਣੇ ਦੇ ਵਿੱਚ ਮੈਂ ਕਾਫੀ ਅਲੱਗ-ਅਲੱਗ ਜਗ੍ਹਾ 'ਤੇ ਤਸ਼ੱਦਦ ਪੁਲਿਸ ਨੇ ਕੀਤਾ ਵੀ ਤੁਸੀਂ ਮੈਥੋਂ ਚੱਲ ਜਾਓ, ਤੁਸੀਂ ਉੱਥੇ ਨਾ ਰਹੋ, ਉੱਥੇ ਕੌਣ ਆਉਂਦਾ ਪੁੱਛਦੇ ਸੀ।
ਜੀ। ਹੂੰ ਮਤਲਬ ਹੂੰ ਸ਼ੁਰੂ ਤੋਂ ਹੀ ਪੰਥਕ ਜੀਵਨ ਰਿਹਾ ਤੁਹਾਡਾ।
ਹਾਂਜੀ
ਅੱਛਾ ਭਾਈ ਸਾਹਿਬ, ਜਿਹੜੇ ਇਹ ਦਮਦਮੀ ਟਕਸਾਲ ਹੈ ਜਾਂ ਹੋਰ ਸੰਪਰਦਾਵਾਂ ਨੇ ਜਾਂ ਆਧੁਨਿਕ ਕਾਲਜਿਸ ਐਸੀ ਕਹਿ ਸਕਦੇ ਹਾਂ, ਇਹਨਾਂ ਦੇ ਵਿੱਚ ਜਿਹੜੀ ਸਿੱਖੀ ਦੇ ਚੜ੍ਹਦੀ ਕਲਾ ਵਾਸਤੇ ਇਹਨਾਂ ਨੇ ਖਾਸਾ ਕੰਮ ਕੀਤਾ, ਲੇਕਿਨ ਸੰਪਰਦਾ ਦੀ ਸਟੱਡੀ ਔਰ ਕਾਲਜ ਦੀ ਸਟੱਡੀ, ਇਹਨਾਂ ਦੇ ਵਿੱਚ ਤੁਸੀਂ ਕੋਈ ਅੰਤਰ ਸਮਝਦੇ ਹੋ?
ਹਾਂਜੀ, ਅੰਤਰ ਇੰਨਾ ਕਿ ਕਾਲਜ ਦੇ ਵਿੱਚ ਕੋਈ ਦਾਇਰਾ ਹੁੰਦਾ ਵੀ ਤਿੰਨ ਸਾਲ ਜਾਂ ਦੋ ਸਾਲ ਦਾ ਕੋਰਸ ਹੈ, ਉਦੋਂ ਬਾਅਦ ਕਾਲਜ ਵਿੱਚ ਨਹੀਂ ਰਹਿ ਸਕਦਾ।
ਹੂੰ
ਟਕਸਾਲ ਦੇ ਵਿੱਚ ਜਿੰਨਾ ਚਿਰ ਮਰਜ਼ੀ ਸਿੱਖ ਕੇ ਤੁਸੀਂ ਉੱਥੇ ਸੇਵਾ ਕਰ ਸਕਦੇ ਹੋ, ਤੁਹਾਨੂੰ ਕੋਈ ਨਹੀਂ ਕਹੇਗਾ ਕਿ ਤੁਸੀਂ ਚੱਲ ਜਾਓ।
ਹੂੰ
ਉੱਥੇ ਸਤਿਕਾਰ ਮਿਲਦਾ ਰਹੇਗਾ ਵੀ ਇਹ ਟਕਸਾਲ ਦਾ ਕੀਰਤਨੀ ਸਿੰਘ ਹੈ ਜਾਂ ਗਿਆਨੀ ਸਿੰਘ ਆ।
ਜੀ ਜੀ। ਹੂੰ
ਮਹਾਂਪੁਰਖ ਬਾਬਾ ਠਾਕਰ ਸਿੰਘ ਜੀ ਦੇ ਵੇਲੇ ਬਹੁਤ ਗਿਆਨੀ ਤੇ Ragi ਸਿੰਘ ਬੜੇ ਤਿਆਰ ਹੋਏ, ਬੜੀ ਬਖਸ਼ਿਸ਼ ਸੀ।
ਕੀ ਬਾਤ ਹੈ।
ਮਹਾਂਪੁਰਖ ਬਾਬਾ ਠਾਕਰ ਸਿੰਘ ਜੀ ਇਹੋ ਜਿਹੀ ਸ਼ਖਸੀਅਤ ਸੀ ਕਿ ਜਿਸ ਤਰ੍ਹਾਂ ਆਪਣੇ ਜਿਸ ਤਰ੍ਹਾਂ ਬੱਚਿਆਂ ਨੂੰ ਆਪਣਾ ਮਾਂ ਪਾਲਦੀ ਹੈ ਨਾ, ਪਰ ਉਹਨੂੰ ਦਰਜਾ ਵੀ ਵੀ ਇਹ ਟਕਸਾਲ ਦੀ ਮਾਂ ਆ, ਤੇ ਦਰਜਾ ਵੀ ਉਹਨਾਂ ਨੂੰ ਮਿਲਿਆ ਸੀ ਕਿ ਸਾਡੀ ਇਹ ਮਾਂ ਤੇ ਇਹੀ ਸਾਡਾ ਪਿਓ ਆ।
ਹੂੰ ਹੂੰ
ਉਹਨਾਂ ਸਾਨੂੰ ਬੜੇ ਸੁਚੱਜੇ ਢੰਗ ਤਰੀਕੇ ਦੇ ਨਾਲ ਪਾਲਿਆ, ਬੜਾ ਸੋਹਣਾ ਸਾਡਾ ਪਾਲਣ ਪੋਸ਼ਣ ਕੀਤਾ।
ਹੂੰ
ਸਾਨੂੰ ਕੀਰਤਨ ਵਰਗੀ ਸਾਰੀ ਜਿੰਨੀ ਗੁਰਮਤਿ ਦੀ ਵਿੱਦਿਆ ਸਾਨੂੰ ਦਾਤ ਮਿਲੀ।
ਬਿਲਕੁਲ। ਹੂੰ
ਫਿਰ ਅਸੀਂ ਖੁਸ਼ੀ-ਖੁਸ਼ੀ ਉੱਥੇ ਰਹਿ ਕੇ ਅਸੀਂ ਬਾਹਰ ਦਾ ਮਨ ਦੇ ਵਿੱਚ ਕੋਈ ਨਹੀਂ ਸੀ ਵੀ ਬਾਹਰ ਜਾ ਕੇ ਪੱਕੇ, ਅੱਜ ਵੀ ਖਿਆਲ ਨਹੀਂ ਵੀ ਯਾਰ ਪੱਕੇ ਮੈਂ ਜਾਣਾ ਹੋ ਜਾਣਾ, ਪੱਕੇ ਹੋਣ ਦਾ ਕੋਈ ਨਹੀਂ ਵੀ ਗੁਰੂ ਰਾਮਦਾਸ ਸਾਹਿਬ ਦੇ ਦਰ ਦੇ ਉੱਤੇ ਕੀਰਤਨ ਕਰੀਏ।
ਹੂੰ ਹੂੰ
ਕਿਉਂ? ਮਹਾਂਪੁਰਖ ਬਾਬਾ ਠਾਕਰ ਸਿੰਘ ਜੀ ਨੇ ਸਾਡੇ ਤੇ ਬਹੁਤ ਟਕਸਾਲ ਨੇ ਖਰਚਾ ਕੀਤਾ, ਸਾਨੂੰ ਕਿਰਿਆ ਦਿੱਤੀ, ਖਾਣ ਵਾਸਤੇ ਦਿੱਤਾ, ਸਾਡਾ ਪੋਲਣ ਪਾਲਣ ਪੋਸ਼ਣ, ਫਿਰ ਸਾਨੂੰ ਕੀਰਤਨ ਵਾਸਤੇ ਹਾਰਮੋਨੀਅਮ ਦਿੱਤੇ ਸਾਨੂੰ। ਤੇ ਅੱਜ ਅਸੀਂ ਬਾਹਰ ਜਾ ਕੇ ਪੱਕੇ ਹੋ ਕੇ ਟਰੱਕ ਚਲਾਉਣ ਲੱਗ ਜਾਈਏ ਤੇ ਫਿਰ ਤਾਂ ਅਸੀਂ ਅਕਿਰਤ ਖਾਣਾ।
ਹੂੰ ਕੀ ਬਾਤ ਹੈ।
ਭਾਵੇਂ ਅਸੀਂ ਗਰੀਬ ਹੋ ਜਾਈਏ ਚਾਹੇ ਅਮੀਰ ਹੋ ਜਾਈਏ, ਕੀਰਤਨ ਅਸੀਂ ਨਹੀਂ ਛੱਡਾਂਗੇ, ਗੁਰਮਤਿ ਦਾ ਪ੍ਰਚਾਰ ਨਹੀਂ ਛੱਡਾਂਗੇ। ਅਸੀਂ ਸਾਰੀ ਜ਼ਿੰਦਗੀ ਜਿੰਨਾ ਚਿਰ ਇਹ ਸਵਾਸ ਨੇ ਸਰੀਰ ਵਿੱਚ, ਮੈਂ ਕੀਰਤਨ ਨਹੀਂ ਛੱਡੂੰਗਾ। ਇੱਕ ਇੱਕ ਮੇਰੇ ਇੱਕ ਤਾਂ ਜੋ ਕੀਰਤਨ ਦਾ ਆਨੰਦ ਆ ਜੀਵਨ ਦਾ, ਜਹ ਤਾ ਤਨ ਬਾਣੀ ਵਿਸਰ ਜਾਏ ਕਿਉ ਪੱਕਾ ਰੋਗੀ ਵਿਰਲਾ।
ਆਹਾ ਹੂੰ ਜੋ ਪੱਕਾ ਰੋਗੀ ਬਿਲ ਲਾਏ। ਹੂੰ
ਇਹ ਤਾਂ ਫਿਰ ਉਹ ਰੋਗੀ ਬਣ ਜਾਵਾਂਗੇ ਜੇ ਕੀਰਤਨ ਛੁੱਟ ਛੁੱਟ ਗਿਆ ਤੇ। ਇਸ ਕਰਕੇ ਸਾਰੀ ਜ਼ਿੰਦਗੀ ਮੈਂ ਕੀਰਤਨ ਤੇ ਗੁਰਮਤਿ ਦਾ ਪ੍ਰਚਾਰ ਕਰਾਂਗਾ।
ਭਾਈ ਸਾਹਿਬ, ਗੱਲਬਾਤ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ। ਮੈਂ ਚਾਹਾਂਗਾ ਸੰਗਤਾਂ ਦੇ ਨਾਲ ਇੱਕ ਸ਼ਬਦ ਦੀ ਤੁਸੀਂ ਸਾਂਝ ਜ਼ਰੂਰ ਪਾਓ।
ਬਿਲਕੁਲ ਜੀ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ, ਸਹਿਜ ਰੰਗ ਰਚ ਰਹਿਆ। ਅਹਨਸ ਬਣੀ ਪ੍ਰੇਮ ਲਿਵ ਲਾਗੀ, ਅਹਨਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਿਆ, ਅਨਾਹਦ ਗਿਆ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਨਾਮ ਰਸ ਪੀਵੈ, ਨਾਮ ਰਸ ਪੀਵੈ ਵਾਹਿਗੁਰੂ।
ਕਿਆ ਬਾਤ ਹੈ ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸ਼ਬਦ ਸੁਣਾ ਕੇ ਨਿਹਾਲ ਕੀਤਾ। ਅੱਛਾ ਭਾਈ ਕਾਰਜ ਸਿੰਘ ਜੀ, ਅਕਸਰ ਅਸੀਂ ਦੇਖਿਆ ਜਦੋਂ ਤੁਸੀਂ ਸਮਾਗਮਾਂ ਤੇ ਜਾਂਦੇ ਹੋ ਜਾਂ ਸੰਗਤ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਹੋ, ਬੜਾ ਘੱਟ ਇਹੋ ਜਿਹਾ ਸਮਾਂ ਹੁੰਦਾ ਹੈ ਜਾਂ ਹੁੰਦਾ ਹੀ ਨਹੀਂ ਪਤਾ ਲੱਗਾ ਕਿ ਮੋਬਾਈਲ ਤੋਂ ਤੁਸੀਂ ਕੀਰਤਨ ਨਹੀਂ ਕਰਦੇ ਵੇਖ ਕੇ।
ਹਾਂਜੀ, ਇਹ ਜਿਸ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਟਕਸਾਲ ਦੀ ਮਰਜ਼ਾਦਾ ਆ ਵੀ ਵੇਖ ਕੇ ਕੀਰਤਨ ਨਹੀਂ ਕਰਨਾ।
ਕਾਰਨ? ਜੀ
ਕੰਠ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸਨ, ਉਹਨਾਂ ਦੇ ਬਚਨ ਬਾਣੀ ਕੰਠ ਪੈਸਾ ਗੰਠ।
ਹੂੰ ਹੂੰ ਜੀ।
ਠੀਕ ਹੈ, ਜਿੱਥੇ ਬਾਣੀ ਕੰਠ ਹੋਊਗੀ, ਜਿੱਥੇ ਮਰਜ਼ੀ ਬੈਠ ਕੇ ਤੁਸੀਂ ਗਾ ਸਕਦੇ ਹੋ, ਪੜ੍ਹ ਸਕਦੇ ਹੋ।
ਹੂੰ
ਪੈਸਾ ਜੇ ਕਿਤੇ ਗੰਠ ਕੀਤਾ ਉਹਨੂੰ ਨਜਾਇਜ਼ ਉਹਦੀ ਵਰਤੋਂ ਨਹੀਂ ਕੀਤੀ, ਜਦੋਂ ਮਰਜ਼ੀ ਔਖੇ ਸਮੇਂ 'ਚ ਉਹਨੂੰ ਤੁਸੀਂ ਖਰਚ ਸਕਦੇ ਹੋ।
ਕਿਆ ਬਾਤ, ਵਰਤ ਸਕਦੇ ਹੋ।
ਹਾਂਜੀ, ਇਹ ਭਾਈ ਵਰਿਆਮ ਸਿੰਘ ਜੀ ਇਹ ਟਕਸਾਲ ਦੀ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੀਰਤੀਆਂ ਦੀ ਖਾਸੀਅਤ।
ਹੂੰ ਕਿਆ ਬਾਤ ਹੈ, ਕਿਆ ਬਾਤ ਹੈ।
ਠੀਕ ਹੈ ਜੀ। ਬਾਹਰ ਕਈ ਵਾਰ ਆਸਾ ਜੀ ਦੀ ਵਾਰ ਦਾ ਕੀਰਤਨ ਕਰਨਾ ਪੈ ਜੇ ਤੇ ਇਹਨਾਂ ਨੇ ਮਸ਼ਹੂਰ ਜਥੇ ਆ ਜਿਹੜੇ ਆਸਾ ਦੀ ਵਾਰ ਤੋਂ ਭੱਜ ਜਾਂਦੇ ਆ, ਕਹਿੰਦੇ ਜੀ ਹਜ਼ੂਰੀ ਜਥਾ ਲਿਆਓ, ਫਿਰ ਉੱਥੇ ਸਾਨੂੰ ਕੀਰਤਨ ਹਜ਼ੂਰੀ ਜਥਿਆਂ ਨੂੰ ਕਰਨਾ ਪੈਂਦਾ।
ਹੈ ਤੁਹਾਡਾ ਭਲਾ ਹੋਏ। ਜੀ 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 ਜੀ।
ਤੇ ਬਾਹਰਲੇ ਜਥੇ ਜਿਹੜੇ ਬਹੁਤ ਘੱਟ ਨੇ, ਉਹ ਆਸਾ ਦੀ ਵਾਰ ਦਾ ਕੀਰਤਨ ਨਹੀਂ ਕਰ ਸਕਦੇ।
ਹੂੰ ਅੱਛਾ, ਮੈਨੂੰ ਨੀ ਲੱਗਦਾ ਭਾਈ ਸਾਹਿਬ ਮੈਨੂੰ ਇਹ ਸਵਾਲ ਪੁੱਛਣਾ ਚਾਹੀਦਾ ਸੀ ਜਾਂ ਨਹੀਂ, ਕਦੀ ਇਦਾਂ ਨਹੀਂ ਹੋਇਆ ਕਿ ਕੀਰਤਨ ਕਰਦਿਆਂ ਸ਼ਬਦ ਵਿਸਰਿਆ ਹੋਏਗਾ? ਕਦੀ ਬਣਿਆ ਹੋਇਆ ਦਾ ਮਾਹੌਲ ਤੇ ਕੋਈ?
ਨਹੀਂ, ਜੇ ਵਿਸਰ ਵੀ ਜਾਵੇ ਤੇ ਨਾਲ ਦਾ ਸਾਈਡ ਵਾਲਾ ਚੱਕ ਦਿੰਦਾ ਆ, ਜੇ ਉਹਨੂੰ ਵਿਸਰ ਜਾਵੇ ਤੇ ਫਿਰ ਮੈਂ ਚੱਕ ਦਿੰਦਾ।
ਹਾਂ
ਇਹ ਸਮਾਂ ਇਸ ਤਰ੍ਹਾਂ ਨਹੀਂ ਗਾ ਵੀ ਆਪਾਂ ਜੇ ਕਿਤੇ ਅੱਗੇ ਪਿੱਛੇ ਪੰਕਤੀ ਨੂੰ ਦੁਬਾਰਾ ਬੋਲ ਦਈਦੀ ਆ।
ਹਾਂ ਹਾਂ। ਅੱਛਾ ਭਾਈ ਕਾਰਜ ਸਿੰਘ ਜੀ, ਤੁਹਾਡੇ ਦਰਸ਼ਨ ਕਰ ਲਈਏ ਹਾਲ ਗੇਟ, ਤੁਹਾਡੇ ਦਰਸ਼ਨ ਕਰ ਲਈਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੁਹਾਡੇ ਦਰਸ਼ਨ ਕਰ ਲਈਏ ਭਾਵੇਂ ਕਿਤੇ ਸੜਕ ਤੇ ਜਾਂਦਿਆਂ ਹੋਇਆਂ, ਭਾਈ ਕਾਰਜ ਸਿੰਘ ਹਜ਼ੂਰੀਏ 'ਚ ਹੀ ਨਜ਼ਰ ਆਉਂਦੇ ਆ, ਹਜ਼ੂਰੀਏ ਤੋਂ ਬਿਨਾਂ ਨਜ਼ਰ ਨਹੀਂ ਆਉਂਦੇ, ਕੀ ਕਾਰਨ ਆ?
ਕਿਉਂ ਜਿਹੜਾ ਬਾਣੀ ਤੇ ਬਾਣਾ ਆ, ਬਾਣੀ ਵੀ ਹਿਰਦੇ ਵਿੱਚ ਚਾਹੀਦੀ ਆ ਤੇ ਬਾਣਾ ਤਨ ਤੇ ਹਮੇਸ਼ਾ ਹਰ ਟਾਈਮ ਚਾਹੀਦਾ ਹੈ।
ਜੀ ਜੀ।
ਮੈਂ ਜ਼ਰੂਰੀ ਨਹੀਂ ਕਿ ਮੈਂ ਪ੍ਰਚਾਰਕ ਇੱਕ ਸਟੇਜੀ ਪ੍ਰਚਾਰਕ ਜਾਂ ਸਟੇਜਾਂ ਤੇ ਪ੍ਰਚਾਰਕ ਹਾਂ, ਮੈਂ ਤੁਰਿਆ ਫਿਰਦਾ ਵੀ ਇੱਕ ਪ੍ਰਚਾਰਕ।
ਹੂੰ ਕਿਆ ਬਾਤ ਹੈ।
ਕਿਉਂ ਇਹ ਹਜ਼ੂਰੀਆ ਰੱਖਣਾ ਇਹ ਸਾਡਾ ਮਰਜ਼ਾਦਾ ਵਿੱਚ ਆਉਂਦਾ, ਗਲ 'ਚ ਪਰਨਾ ਤੇ ਉੱਤੋਂ ਦੀ ਸ਼ਸਤਰ ਕਿਰਪਾਨ ਪਾ ਕੇ ਤਿੰਨ ਫੁੱਟੀ ਕਿਰਪਾਨ ਰੱਖਣੀ Sikh ਨੇ ਕੋਲੇ।
ਹੂੰ ਹੂੰ ਹੂੰ
ਹਰ ਇੱਕ Sikh ਦਾ ਫਰਜ਼ ਆ ਕਿ ਸ਼ਸਤਰ ਆਪਣੇ ਹਰ ਟਾਈਮ ਗੱਡੀ 'ਚ ਰੱਖੇ, ਆਪਣੇ ਕੋਲ ਰੱਖੇ ਸ਼ਸਤਰ, ਹਜ਼ੂਰੀਆ ਆਪਣੇ ਕੋਲ ਰੱਖੇ।
ਕਿਆ ਬਾਤ ਹੈ। ਹੂੰ
ਮੈਨੂੰ ਜੇ ਕਿਤੇ ਜਾਂਦੇ ਕੋਈ ਕਹਿ ਹੀ ਦੇਵੇ ਵੀ ਆਓ ਭਾਈ ਸਾਹਿਬ ਜੀ ਦੋ ਮਿੰਟ ਘਰ ਆਓ, ਜੇ ਮੈਂ ਘਰ ਜਾਵਾਂ ਕਹਿਣਗੇ ਸ਼ਬਦ ਸੁਣਾਓ, ਨਾ ਮੇਰੇ ਕੋਲ ਹਜ਼ੂਰੀਆ ਹੋਵੇ, ਨਾ ਮੈਂ ਆਪਣੀ ਯੂਨੀਫਾਰਮ 'ਚ ਹੋਵਾਂ, ਤੇ ਉਹ ਮੇਰੀ ਮੂਵੀ ਬਣਾ ਕੇ ਪਾ ਦੇਣ ਨੈੱਟ ਤੇ।
ਹੂੰ ਤੁਹਾਡਾ ਭਲਾ।
ਤੇ ਜੇ ਮੈਂ ਤਿਆਰ ਬਰ ਤਿਆਰ ਹੋਊਂਗਾ, ਜਿੱਥੇ ਮਰਜ਼ੀ ਕਹਿਣਗੇ ਵੀ ਕੀਰਤਨ ਕਰੋ ਤੇ ਕਹਿਣਗੇ ਵੀ ਇਹ ਤਿਆਰ ਹੋ ਕੇ ਪਹਿਲਾਂ ਹੀ, ਮੈਂ ਪਹਿਲਾਂ ਹੀ ਆਪਣੀ ਤਿਆਰੀ 'ਚ ਰਹਿੰਦਾ।
ਠੀਕ ਹੈ, ਮਤਲਬ ਭਾਈ ਕਾਰਜ ਸਿੰਘ ਜੀ, ਤੁਹਾਡੇ ਬਾਰੇ ਇਹ ਵੀ ਕਿਹਾ ਜਾਂਦਾ ਕਿ ਭਾਈ ਕਾਰਜ ਸਿੰਘ ਗੱਲ ਮੂੰਹ ਤੇ ਕਰਦੇ ਆ, ਕਹਿਣ ਲੱਗਿਆ ਡਰਦੇ ਨਹੀਂ, ਸੰਕੋਚ ਨਹੀਂ ਕਰਦੇ, ਸੱਚ ਹੈ?
ਇਹ ਤਾਂ ਬਾਣੀ ਕਹਿੰਦੀ ਹੈ ਜੀ, ਕੋਈ ਮਨੁੱਖ ਨਹੀਂ ਆਂਦਾ ਸੱਚ ਬੋਲੋ, ਬਾਣੀ ਕਹਿ ਰਹੀ ਹੈ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਏ।
ਜੀ। ਹੂੰ ਹੂੰ
ਜਿੱਥੇ ਗੁਰੂ ਦੀ ਗੱਲ ਕੋਈ ਇਹੋ ਜਿਹੀ ਨਰਾਦਰੀ ਵਾਲੀ ਹੋਵੇ ਤੇ ਬੋਲਣ ਦਾ ਸਾਡਾ ਹੱਕ ਆ, ਫਰਜ਼ ਆ।
ਹੂੰ
ਜਿੱਥੇ ਪੰਥ ਵਾਸਤੇ ਸੱਚ ਬੋਲਣਾ ਉੱਥੇ ਵੀ ਸਾਡਾ
ਨਹੀਂ, ਕਈ ਵਾਰੀ ਕੰਪਰੋਮਾਈਜ਼ ਕਰ ਲਿਆ ਜਾਂਦਾ ਨਾ ਆਪਣੇ ਹਿੱਤਾਂ ਨੂੰ ਵੇਖ ਕੇ ਕਿ ਮੈਨੂੰ ਇਹ ਨੁਕਸਾਨ ਨਾ ਹੋ ਜਾਏ ਜਾਂ ਕੁਛ ਵੀ ਇਦਾਂ ਦਾ।
ਨਹੀਂ। ਅਸੀਂ ਜਿਹੜੇ ਦਰਬਾਰੀ ਕੀਰਤਨੀਏ ਨਾ, ਇਹ ਕਦੀ ਇਹਨਾਂ ਦਾ ਨੁਕਸਾਨ ਨਹੀਂ ਹੋ ਸਕਦਾ।
ਹਾਂ ਜੀ।
ਇਹ ਜੰਗਲਾਂ 'ਚ ਵੀ ਬਹਿ ਕੇ ਕੀਰਤਨ ਕਰਨਗੇ ਤੇ ਉੱਥੇ ਵੀ ਮੰਗਲ ਆ, ਗੁਰੂ ਰਾਮਦਾਸ ਸਾਹਿਬ ਜੀ ਉੱਥੇ ਹੀ ਫਿਰ ਵਰਸਣਗੇ।
ਹੂੰ
ਤੇ ਇਸ ਕਰਕੇ ਨਹੀਂ, ਸੱਚ ਬੋਲਣਾ ਹਰ Sikh ਦਾ, ਹਰ ਪ੍ਰਚਾਰਕ ਦਾ ਫਰਜ਼ ਆ।
ਸੱਚ ਬੋਲੋ, ਝੂਠ ਨਾ ਬੋਲੋ।
ਬਿਲਕੁਲ।
ਆਪਾਂ ਕਈ ਵਾਰਾਂ ਪ੍ਰੋਗਰਾਮ ਵਾਸਤੇ ਝੂਠ ਬੋਲਦੇ ਨੇ ਥੋੜ੍ਹੀ ਜਿਹੀ ਗੱਲ ਪਿੱਛੇ।
ਹੂੰ ਹੂੰ ਹੂੰ
ਨਹੀਂ, ਮੇਰੇ ਹਜ਼ੂਰ ਸਾਹਿਬ ਵੀ ਇਹੀ ਗੱਲ ਹੋਈ ਸੀ ਪ੍ਰਬੰਧਕਾਂ ਨਾਲ, ਕਹਿੰਦੇ ਭਾਈ ਸਾਹਿਬ ਤੁਸੀਂ ਉਸੇ ਵੇਲੇ ਫੈਸਲਾ ਲੈ ਲੈਂਦੇ, ਕਹਿੰਦੇ ਵੀ ਡਾਇਰੀ ਵੇਖ ਕੇ ਦੱਸਦੇ ਆ।
ਹੂੰ ਹੂੰ
ਮੈਂ ਕਿਹਾ ਨਹੀਂ ਜੀ, ਮੈਨੂੰ ਪਤਾ ਹੁੰਦਾ ਆ, ਪਰ ਜਿੱਥੇ ਇਹ ਤਖਤਾਂ ਦੀ ਗੱਲ ਆਉਂਦੀ ਆ ਨਾ, ਉੱਥੇ ਕੀਰਤਨ ਕਰਨਾ ਬੜੀ ਸਾਡੀ ਨਸੀਬ ਵਾਲੇ ਆ, ਕਰਮਾਂ ਵਾਲੇ ਆ।
ਹੂੰ ਕਿਆ ਬਾਤ ਹੈ। ਹੂੰ
ਜਿਸ ਤਰ੍ਹਾਂ ਤੁਸੀਂ ਮੈਂ ਕਿਹਾ ਹਜ਼ੂਰ ਸਾਹਿਬ ਤੋਂ ਕਾਲ ਕੀਤੀ ਹੈ ਤੇ ਮੈਂ ਸਮਝਿਆ ਗੁਰੂ ਦਸਵੇਂ ਪਾਤਸ਼ਾਹ ਨੇ ਯਾਦ ਕੀਤਾ, ਚੱਲੀਏ।
ਕਿਆ ਬਾਤ ਹੈ।
ਹਾਂਜੀ, ਸਾਰੇ ਪ੍ਰੋਗਰਾਮ ਛੱਡ ਦਈਏ, ਗੁਰੂ ਦਸਵੇਂ ਪਾਤਸ਼ਾਹ ਨੇ ਯਾਦ ਕੀਤਾ, ਚੱਲੀਏ।
ਭਾਵਨਾ ਬਣਾਉਣੀ ਪੈਂਦੀ ਹੈ। ਹੂੰ
ਤੇ ਜੇ ਕੋਈ ਦਮਦਮਾ ਸਾਹਿਬ ਤੋਂ ਸਾਨੂੰ ਕਾਲ ਆਉਂਦੀ ਹੈ ਤੇ ਉਹ ਤੋਂ ਗੁਰੂ ਦਸਵੇਂ ਪਾਤਸ਼ਾਹ ਨੇ ਯਾਦ ਕੀਤਾ, ਚੱਲ ਗਏ।
ਜੀ।
ਹਾਂਜੀ, ਜਦੋਂ ਕਿਤੇ ਤਖਤਾਂ ਤੋਂ ਆਵਾਜ਼ ਆਉਂਦੀ ਆ, ਇਸ ਮਨ 'ਚ ਭਾਵਨਾ ਰੱਖੋ ਕਿ ਗੁਰੂ ਨੇ ਯਾਦ ਕੀਤਾ ਤੇ ਚੱਲੀਏ।
ਭਾਈ ਕਾਰਜ ਸਿੰਘ ਜੀ, ਮੈਨੂੰ ਇਹ ਵੀ ਪਤਾ ਲੱਗਾ ਕਿ ਪਿਛਲੇ ਸਮੇਂ ਦੌਰਾਨ ਤੁਹਾਨੂੰ ਯਾਦ ਕੀਤਾ ਸੰਗਤਾਂ ਨੇ ਆਸਟ੍ਰੇਲੀਆ।
ਹਾਂਜੀ,
ਇਹ ਬਹੁਤ ਘੱਟ ਮੌਕਾ ਕਿਸੇ ਨੂੰ ਮਿਲਦਾ ਕਿ ਸੰਗਤ ਕਹੇ ਸਾਡੇ ਕੋਲ ਹੀ ਰਹੋ, ਤੁਸੀਂ ਨਾ ਜਾਓ, ਔਰ ਇਸ ਓਪਰਚੁਨਿਟੀ ਨੂੰ ਕਈ ਵਾਰ ਮੈਂ ਹੋਵਾਂ ਤੇ ਛੱਡਾਂ ਵੀ ਨਾ। ਤੁਸੀਂ ਦੁਬਾਰਾ ਆਏ, ਸੰਗਤ ਨੇ ਬੜਾ ਉੱਥੇ ਪ੍ਰੇਮ ਬਖਸ਼ਿਆ, ਛੱਡ ਕੇ ਆਏ ਉੱਥੋਂ।
ਕਾਰਨ ਦੇਖੋ ਜੀ, ਇੱਕ ਅਸੀਂ ਪ੍ਰਚਾਰਕ ਹਾਂ, ਕੀਰਤਨੀਏ ਹਾਂ, ਉੱਥੇ ਅਸੀਂ ਆਪਣੀ ਮਰਜ਼ਾਦਾ ਰੱਖੀ, ਮਰਜ਼ਾਦਾ ਦੇ ਵਿੱਚ ਪਰਪੱਕ ਸੀ।
ਹੈ ਹੂੰ
ਕੀਰਤਨ ਤੋਂ ਅਸੀਂ ਕਦੀ ਲੇਟ ਨਹੀਂ ਹੋਏ, ਕੀਰਤਨ ਕਰਨਾ।
ਹੂੰ ਹੂੰ
ਫਿਰ ਇਹ ਬੱਚੇ ਬੱਚੀਆਂ ਨੂੰ ਅਸੀਂ ਉੱਥੇ ਜਦੋਂ ਸਮਾਪਤੀ ਤੋਂ ਬਾਅਦ ਵੀ ਬੱਚੇ ਬੱਚੀਆਂ ਨੇ, ਭੈਣਾਂ ਨੇ, ਮਾਵਾਂ ਨੇ ਸਾਡੇ ਕੋਲ ਬਹਿਣਾ, ਉਹਨਾਂ ਨੂੰ ਆਉਣ ਦੀ ਮਰਜ਼ਾਦਾ ਦੱਸਣੀ। ਤੁਹਾਨੂੰ ਪਤਾ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ ਵੀ ਪਾਰਟੀ ਪੈਂਟ ਪਾ ਕੇ ਜਾਣਾ ਜਾਂ ਸਿਰ ਨੰਗਾ ਤੇ ਉੱਥੋਂ ਸਖਾਫ ਲੈ ਲੈਣਾ ਜਾਂ ਉੱਥੋਂ ਢੱਕ ਲੈਣਾ ਸਿਰ ਤੇ, ਮੱਥਾ ਟੇਕ ਕੇ ਬਾਹਰ।
ਬਿਲਕੁਲ ਬਿਲਕੁਲ। ਹੂੰ ਹੂੰ
ਫੇਰ ਉਹਨਾਂ ਨੂੰ ਦੱਸਣਾ ਵੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਬਾਹਰ ਵੀ ਦੇਖਦਾ ਆ।
ਹੂੰ ਕਿਆ ਬਾਤ ਹੈ।
ਉਹਨਾਂ ਨੂੰ ਦੱਸਣਾ ਤੁਹਾਡਾ ਨੰਗਾ ਸਿਰ ਆ, ਆ ਪੈਂਟਾਂ ਪਾਉਣੀਆਂ Sikh ਦੇ ਬੱਚੇ ਬੱਚੀਆਂ ਲਈ ਇਹ ਗਲਤ ਆ, ਇਹਨਾਂ ਨੂੰ ਸਹੀ ਕਰੋ, ਇਹ ਗੁਰੂ ਦੀ ਮਰਜ਼ਾਦਾ ਨਹੀਂ।
ਹੂੰ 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 ਹੂੰ
ਜਦੋਂ ਮੈਂ ਬੱਚੀਆਂ ਨੂੰ ਇਹ ਗੱਲ ਕਹੀ ਕਿ ਜਦੋਂ ਤੁਸੀਂ ਸਿਰ ਢੱਕ ਕੇ, ਇੱਕ ਬੱਚੀ ਕਹਿਣ ਲੱਗੇ ਕਿ ਹਿੰਦੂ ਫੈਮਿਲੀ ਚੋਂ, ਮੈਂ ਕਿਹਾ ਤੇਰੇ ਮੱਥੇ ਤੇ ਨਹੀਂ ਲਿਖਿਆ। ਜਦੋਂ ਤੂੰ ਸਿਰ ਢੱਕ ਕੇ ਤੇ ਜਦੋਂ ਅਸੂਲਾਂ ਦੇ ਵਿੱਚ ਗੁਰੂ ਘਰ ਜਾਂ ਬਾਜ਼ਾਰ ਵਿੱਚ ਜਾਏਂਗੀ ਤੇ ਮੈਲੀ ਅੱਖ ਵੀ ਸਹੀ ਅੱਖ ਹੋ ਜਾਏਗੀ ਅੰਮ੍ਰਿਤ ਵਰਗੀ, ਕਿ ਇਹ ਕਿ Sikh ਦੀ ਧੀ ਜਾ ਰਹੀ ਹੈ।
ਹੂੰ ਹੂੰ ਹੂੰ
ਮੈਂ ਫਿਰ ਉਹਨਾਂ ਨੂੰ ਮਰਜ਼ਾਦਾ ਦੱਸਣੀ ਸਾਰਾ। ਫਿਰ ਉਹਨਾਂ ਨੇ ਸਾਡੇ ਨਾਲ ਬਹੁਤ ਪਿਆਰ ਕੀਤਾ। ਉਹ ਮੇਰੀਆਂ ਧੀਆਂ ਅੱਜ ਵੀ ਮੈਨੂੰ ਪਿਤਾ ਜੀ ਕਰਕੇ ਉਹ ਯਾਦ ਕਰਦੀਆਂ ਨੇ।
ਕਿਆ ਬਾਤ ਹੈ।
ਉਹ ਬੱਚੇ ਜਿਹੜੇ ਅੱਜ ਵੀ ਪਿਤਾ ਜੀ ਕਰਕੇ ਯਾਦ ਕਰਦੇ ਨੇ, ਉਹ ਭੈਣਾਂ ਯਾਦ ਕਰਦੀਆਂ ਨੇ, ਉੱਥੇ ਬਜ਼ੁਰਗ ਯਾਦ ਕਰਦੇ ਨੇ, ਮੇਰੇ ਵੀਰ ਉੱਥੇ ਯਾਦ ਕਰਦੇ ਨੇ ਅੱਜ ਵੀ ਵੀ ਇਹਨਾਂ ਦੇ ਕੋਲ ਮਰਜ਼ਾਦਾ ਆ।
ਹੂੰ
ਤੇ ਕੀਰਤਨ ਜਿਹੜਾ ਸ਼ਬਦ ਕਹਿਣਾ ਅਸੀਂ ਸੁਣਾਉਣਾ, ਅਸੀਂ ਇਸ ਲਹਿਜੇ 'ਚ ਵੀ ਅਸੀਂ ਆਪਣੇ ਆਪ ਨੂੰ ਸੁਣਨਾ ਹੈ, ਸਾਨੂੰ ਕੋਈ ਸੁਣੇ ਸੰਗਤ ਹੈਗੀ ਆ ਕਿ ਨਹੀਂ ਹੈਗੀ।
ਕਿਆ ਬਾਤ ਹੈ।
ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੀਰਤਨ ਕਰਨਾ, ਅਸੀਂ ਆਪਣਾ ਆਨੰਦ ਲੈਣਾ ਹੈ। ਮੈਂ ਘਰ ਵੀ ਕੀਰਤਨ ਕਰਦਾ ਹਾਂ, ਅਸੀਂ ਤਿੰਨ ਤਿੰਨ ਚਾਰ ਚਾਰ ਘੰਟੇ ਘਰੇ ਰਿਆਜ਼ ਕਰ ਲੈਂਦੇ ਹਾਂ, ਨਾਲੇ ਉਹਨਾਂ ਸ਼ਬਦਾਂ ਦਾ ਨਾਲੇ ਕੀਰਤਨ ਹੋ ਜਾਂਦਾ।
ਹੂੰ ਕਿਆ ਬਾਤ ਹੈ। ਕਰੋ ਕਿਰਪਾ, ਸਾਨੂੰ ਵੀ ਇੱਕ ਸ਼ਬਦ ਸੁਣਾ ਕੇ ਨਿਹਾਲ ਕਰੋ।
ਬਿਲਕੁਲ ਜੀ, ਬਿਲਕੁਲ।
ਕਿਆ ਬਾਤ।
ਰਾਜਾ ਰਾਮ ਅਨਹਦ ਕਿੰਗਰੀ ਬਾਜੈ, ਰਾਜਾ ਰਾਮ ਅਨਹਦ ਕਿੰਗਰੀ ਬਾਜੈ, ਜਾ ਕੀ ਦਿਸ਼ਟ ਨਾ ਦਿਲ ਲਾਗੈ, ਜਾ ਕੀ ਦਿਸ਼ਟ ਨਾ ਦਿਲ ਲਾਗੈ ਰਾਜਾ ਰਾਮ ਅਨਹਦ ਕਿੰਗਰੀ ਬਾਜੈ, ਰਾਜਾ ਰਾਮ ਅਨਹਦ ਕਿੰਗਰੀ ਬਾਜੈ, ਅਨਹਦ ਕਿੰਗਰੀ ਬਾਜੈ, ਅਨਹਦ ਕਿੰਗਰੀ ਬਾਜੈ। ਵਾਹਿਗੁਰੂ।
ਕਿਆ ਬਾਤ ਹੈ ਭਾਈ ਕਾਰਜ ਸਿੰਘ ਜੀ, ਸੱਚਮੁੱਚ ਬੜਾ ਸੁਰੀਲਾ ਕੰਠ ਗੁਰੂ ਸਾਹਿਬ ਨੇ ਤੁਹਾਨੂੰ ਬਖਸ਼ਿਆ। ਬਹੁਤ ਨਿਹਾਲ ਤੇ ਆਨੰਦਮਈ ਤੁਸੀਂ ਸਾਨੂੰ ਕੀਤਾ ਇਹ ਸ਼ਬਦ ਸਰਵਣ ਕਰਾ ਕੇ। ਸ਼ਸਤਰਾਂ ਦਾ ਬੜਾ ਸ਼ੌਂਕ ਰੱਖਦੇ ਹੋ ਤੁਸੀਂ
ਵੇਖੋ ਜੀ, ਮੈਂ ਸ਼ੌਂਕ ਤਾਂ ਰੱਖਦਾ ਹੀ, ਹਰ Sikh ਨੂੰ ਸ਼ਸਤਰ ਦਾ ਸ਼ੌਂਕ ਚਾਹੀਦਾ।
ਜੀ,
ਮੈਂ ਜਦੋਂ ਵੀ ਸ਼ਸਤਰ ਮੈਂ ਲੈਣਾ, ਉਹਨੂੰ ਪਰਖ ਕੇ ਲੈਣਾ ਹੈ।
ਪਰਖ ਕੇ ਮਤਲਬ ਕਿੱਦਾਂ?
ਤੇ ਜੇ ਕਿਰਪਾਨ ਬਣਵਾਈ ਹੈ, ਇਹ ਸਭ ਤੋਂ ਬਹੁਤ ਸੁਨਹਿਰੀ ਕਿਰਪਾਨ ਜਿਹੜੀ ਆ, ਤੇ ਇਹਦੀ ਕੀਮਤ ਵੀ ਕਾਫੀ ਆ ਕਿ ਹੁਣ ਮੈਂ ਦੱਸ ਨਹੀਂ ਸਕਦਾ।
ਕਿਆ ਬਾਤ ਹੈ ਜੀ। ਜੀ ਜੀ।
ਤੇ ਇਹ ਵੀ ਸ਼ਸਤਰ ਗੁਰੂ ਸਾਹਿਬ ਦੀ ਕਿਰਪਾ ਆ, ਮਹਾਂਪੁਰਖ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ ਤੇ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਖ, ਉਹਨਾਂ ਨੇ ਫੈਕਟਰੀ ਲਾਈ ਆ।
ਹੂੰ ਸੁਰ ਸਿੰਘ ਹਾਂ। ਹੂੰ ਹੂੰ
ਉਹ ਕਹਿੰਦੇ ਹਰ Sikh ਦੇ ਗਲ ਦੇ ਵਿੱਚ ਵੱਡੀ ਤੇਗ ਹੱਥ ਹੋਣੀ ਚਾਹੀਦੀ ਆ।
ਹੂੰ ਹੂੰ
ਇਹ ਉਹਨਾਂ ਤੋਂ ਫੈਕਟਰੀ ਤੋਂ ਬਣਵਾਈ ਆ, ਚਾਂਦੀ ਦੀ ਕਢਾਈ ਆ ਸਾਰੀ।
ਕਿਆ ਬਾਤ ਹੈ।
ਮੈਂ ਜਦੋਂ ਕਿਤੇ ਵੀ ਤੇਗ ਲੈਣਾ, ਹਜ਼ੂਰ ਸਾਹਿਬ ਤੋਂ ਲੈਣਾ, ਤੇ ਸਭ ਤੋਂ ਪਹਿਲਾਂ ਨਾਰੀਅਲ ਕੱਟਦਾ, ਤੇ ਜੇ ਦੰਦਾ ਪੈ ਗਿਆ ਤੇ ਉਹਨਾਂ ਦੀ, ਜੇ ਨਾ ਪੈ ਗਿਆ ਤੇ ਕਿਰਪਾਨ ਮੇਰੀ।
ਅੱਛਾ, ਹੂੰ ਮਤਲਬ ਐਵੇਂ ਤੁਸੀਂ ਸ਼ਸਤਰ ਨੂੰ ਪਰਖਦੇ ਹੋ।
ਮੈਂ ਇਹਦੀ ਪਰਖ ਕਰਕੇ ਤੇ ਫੇਰ ਕਿਰਪਾਨ ਲੈਣਾ, ਉਸ ਤਰ੍ਹਾਂ ਕਿਰਪਾਨ ਸ਼ਸਤਰ ਮੈਂ ਨਹੀਂ ਲੈਂਦਾ।
ਅੱਛਾ, ਨਾਰੀਅਲ ਤੁਸੀਂ ਗਿਰੀ ਦੀ ਗੱਲ ਕਰ ਰਹੇ ਹੋ ਜਾਂ ਉਹਦੇ ਖੋਖੇ ਸਮੇਤ?
ਹਾਂਜੀ, ਪੂਰਾ ਨਾਰੀਅਲ ਪੂਰਾ ਉਹਦਾ ਸਮੇਤ ਇਹ ਕੱਟ ਦੂਗਾ, ਕੋਈ ਵੀ ਵਾਲ ਨਹੀਂ ਉਹਦਾ ਰਹਿ ਜਾਊਗਾ।
ਅੱਛਾ, ਮਤਲਬ ਖੋਖੇ ਦੀ ਵੀ ਗੱਲ ਤੁਸੀਂ ਨਾਲ ਹੀ ਕਰ ਰਹੇ ਹੋ, ਸੰਪੂਰਨ ਜਿਹੜਾ ਹੁੰਦਾ।
ਸੰਪੂਰਨ ਉਹਨੂੰ ਕੱਟ ਕੇ ਦੇਖਾਂਗੇ ਕੱਚੇ ਕੱਚੇ ਥਾਂ ਤੇ ਰੱਖ ਕੇ, ਤੇ ਜੇ ਉਹਨੇ ਕੱਟ ਦਿੱਤਾ ਤੇ ਫੇਰ ਤੇ ਅਸਲੀ ਆ, ਤੇ ਜੇ ਦੰਦਾ ਪੈ ਗਿਆ, ਰਾਹ 'ਚ ਹੀ ਰਹਿ ਗਈ, ਫੇਰ ਇਹ ਨਕਲੀ।
ਸ਼੍ਰੀ ਸਾਹਿਬ ਕੱਟ। ਹਾਂ। ਹੂੰ ਹੂੰ ਕਿਆ ਬਾਤ ਹੈ।
ਹਾਂਜੀ, ਅੱਜ ਕੱਲ੍ਹ ਤੁਹਾਨੂੰ ਪਤਾ ਮਰਜ਼ਾਦਾ ਨਹੀਂ, ਪਰ ਮਰਜ਼ਾਦਾ ਰੱਖਣੀ ਹਰ ਇੱਕ ਬਹੁਤ ਜ਼ਰੂਰੀ ਆ।
ਹੂੰ
ਹੁਣ ਤੁਸੀਂ ਦੇਖੋ ਕਿ ਨਸ਼ਿਆਂ ਦਾ ਮਾਹੌਲ ਕਿੰਨਾ ਬਹੁਤ ਤੇਜ਼ੀ ਨਾਲ ਵੱਧ ਰਿਹਾ ਤੇ ਚੱਲ ਰਿਹਾ।
ਹੂੰ
ਇਹ ਸਾਨੂੰ ਪ੍ਰਚਾਰਕਾਂ ਨੂੰ ਇਕੱਠਿਆਂ ਹੋ ਕੇ, ਗਿਆਨੀ ਸਿੰਘ ਜਿਸ ਤਰ੍ਹਾਂ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ, ਭਾਈ ਪਿੰਦਰਪਾਲ ਸਿੰਘ ਜੀ ਬੜੀ ਸਤਿਕਾਰਯੋਗ ਰੂਹ ਆ, ਸਾਨੂੰ ਇਕੱਠਿਆਂ ਨੂੰ ਇੱਕ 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 ਥਾਂ ਤੇ, ਭਾਵੇਂ ਕੋਈ ਕਾਲਜ ਤੋਂ ਪੜ੍ਹਿਆ, ਭਾਵੇਂ ਕੋਈ ਟਕਸਾਲ ਤੋਂ ਪੜ੍ਹਿਆ ਹੈ, ਨਿਰਮਲੇ ਸੰਤਾਂ ਕੋ ਪੜ੍ਹਿਆ ਹੈ, ਜਿੱਥੋਂ ਮਰਜ਼ੀ ਪੜ੍ਹਿਆ, ਇੱਕ ਪਲੇਟਫਾਰਮ ਤੇ ਆ ਕੇ ਦੂਸਰੀਆਂ ਬਾਹਰੀ ਗੱਲਾਂ ਨੂੰ ਛੱਡ ਕੇ, ਨਿੰਦਿਆ ਚੁਗਲੀ, ਤੇ ਸਾਨੂੰ ਇੱਕ ਪਲੇਟਫਾਰਮ ਤੇ ਹੋ ਕੇ ਸਾਨੂੰ ਪੰਜਾਬ ਦੇ ਵਿੱਚ ਪ੍ਰਚਾਰ ਕਰਨਾ ਚਾਹੀਦਾ।
ਹੂੰ ਕਿਆ ਬਾਤ। ਹੂੰ ਹੂੰ
ਕਿਉਂ ਭਾਵੇਂ ਕੋਈ ਬਾਹਰਲੇ ਦੇਸ਼ਾਂ 'ਚ ਰਹਿੰਦਾ, ਭਾਵੇਂ ਕੋਈ ਬਾਹਰਲੀ ਸਟੇਟ 'ਚ ਰਹਿੰਦਾ, ਹਰ Sikh ਦਾ ਇਹ ਜਿਹੜਾ ਪੇਕਾ ਪਰਿਵਾਰ ਆ, ਜਿਸ ਔਰਤ ਦਾ ਪੇਕਾ ਪਰਿਵਾਰ ਕਮਜ਼ੋਰ ਹੋ ਜਾਏ, ਉਸ ਔਰਤ ਦੇ ਪੱਲੇ ਕੁਛ ਨਹੀਂ ਰਹਿੰਦਾ, ਉਹ ਸਾਰੀ ਉਮਰ ਝੁਰਦੀ ਰਹਿੰਦੀ, ਸਹੁਰੇ ਘਰ ਜਿੰਨਾ ਮਰਜ਼ੀ ਉਹਨੂੰ ਸੁੱਖ ਮਿਲਿਆ ਹੋਵੇ, ਪਰ ਉਹਦਾ ਪੇਕਾ ਪਰਿਵਾਰ ਉਹਨੂੰ ਯਾਦ ਆਉਂਦਾ ਹੀ ਆਉਂਦਾ।
ਹੂੰ ਹੂੰ ਹੂੰ
ਜੇ ਸਾਰੇ ਨਸ਼ਿਆਂ ਦੇ ਦੌਰ ਵਿੱਚ ਇਹ ਰੁਲ ਗਏ ਤੇ ਰੁੜ ਗਏ, ਤੇ ਫੇਰ ਇਹਨਾਂ ਸੋਚਣਾ ਵੀ ਸਾਡਾ ਪੇਕਾ ਪਰਿਵਾਰ ਖਤਮ ਹੋ ਰਿਹਾ।
ਹੂੰ
ਅੱਜ ਹੋ ਰਿਹਾ। ਅੱਜ ਅਸੀਂ ਸਾਰੇ ਪ੍ਰਚਾਰਕ ਇਕੱਠੇ ਹੋ ਕੇ ਇਸ ਤੇ ਹੱਲਾ ਬੋਲ ਪ੍ਰਚਾਰ ਕਰੀਏ।
ਹੂੰ ਹੂੰ
ਮਹਾਂਪੁਰਖ ਸੰਤ ਬਾਬਾ ਕਾਰ ਸਿੰਘ ਕਾਰ ਸੇਵਾ ਵਾਲੇ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ ਨੇ, ਕਾਲਜਾਂ ਦੇ Sikh ਨੇ ਜਿਹੜੇ Sikh ਸੀ, ਇਕੱਠੇ ਹੋ ਕੇ ਵੀ ਆਪਾਂ ਪਈ ਆਓ, ਅਸੀਂ ਮਾਲਵਾ ਲੈਂਦੇ ਹਾਂ, ਤੁਸੀਂ ਦੁਆਬਾ ਲਓ, ਤੁਸੀਂ ਪੰਜਾਬ 'ਚ ਕਰੋ।
ਹੂੰ ਬਿਲਕੁਲ। ਹੂੰ
ਅਸੀਂ ਇੱਕ ਮਹੀਨੇ 'ਚ ਇੱਕ ਇੱਕ ਚਾਰ ਚਾਰ ਪ੍ਰੋਗਰਾਮ ਫਿਰ ਫ੍ਰੀ ਕੀਰਤਨ ਕਰੀਏ।
ਕਿਆ ਬਾਤ ਹੈ।
ਹਾਂਜੀ, ਫ੍ਰੀ ਪ੍ਰਚਾਰ ਕਰੀਏ, ਕੋਈ ਪੈਸਾ ਨਾ ਲਈਏ ਭਾਈ, ਚਲੋ ਸਟੇਜ ਵੀ ਅਸੀਂ ਲਾਵਾਂਗੇ।
ਹੂੰ ਹੂੰ ਕਿਆ ਬਾਤ ਹੈ ਜੀ।
ਹਾਂਜੀ, ਇਹ ਸਾਨੂੰ ਪ੍ਰਚਾਰ ਕਰਨਾ ਚਾਹੀਦਾ, ਤਕੜੇ ਹੋ ਕੇ ਬਚਾਉਣਾ ਚਾਹੀਦਾ। ਸਾਡੇ Sikh ਬੱਚੇ ਆ ਜਿਹੜੇ ਪੜ੍ਹੇ ਲਿਖੇ ਬਾਹਰ ਜਾਈ ਜਾ ਰਹੇ ਨੇ, ਜਿਹੜੇ ਇੱਥੇ ਨਸ਼ਿਆਂ 'ਚ ਗੁਲਤਾਨ ਹੋਈ ਜਾ ਰਹੇ ਨੇ।
ਹੂੰ ਹੂੰ
ਸਾਨੂੰ ਸਰਕਾਰਾਂ ਸਾਡੀਆਂ ਨੂੰ ਇਹ ਧਿਆਨ ਦੇਣਾ ਪੈਣਾ ਹੈ ਕਿ ਸਾਡਾ ਪੰਜਾਬ ਕਿਤੇ ਖਤਮ ਨਹੀਂ ਹੋ ਰਿਹਾ, ਸਿੱਖੀ ਦਾ ਬੂਟਾ ਸੁੱਕ ਤੇ ਨਹੀਂ ਰਿਹਾ।
ਹੂੰ ਬਿਲਕੁਲ ਸਹੀ ਹੈ।
ਜੇ ਕਿਤੇ ਪੰਜਾਬ 'ਚ ਸਿੱਖੀ ਦਾ ਬੂਟਾ ਸੁੱਕ ਗਿਆ ਤੇ ਪੂਰੀ ਦੁਨੀਆ 'ਚ ਸੁੱਕ ਜਾਏਗਾ।
ਹੂੰ ਸਹੀ ਹੈ, ਬਿਲਕੁਲ ਤੁਹਾਡੀ ਗੱਲ ਸਹੀ।
ਇਹ ਸਿੱਖੀ ਦਾ ਧੁਰਾ।
ਅੱਛਾ ਭਾਈ ਕਾਰਜ ਸਿੰਘ ਜੀ, ਤੁਹਾਡੇ ਆਪਣੇ ਜਥੇ ਨੂੰ ਲੈ ਕੇ ਨਜ਼ਰੀਆ ਕੁਝ ਹੋਰ ਤਰੀਕੇ ਦਾ, ਤੁਸੀਂ ਆਪਣੇ ਜਥੇ ਨੂੰ ਹੋਰ ਤਰੀਕੇ ਨਾਲ ਦੇਖਦੇ ਹੋ। ਮੈਨੂੰ ਪਤਾ ਲੱਗਾ ਕਿ ਬੱਚਿਆਂ ਦੀ ਤਰ੍ਹਾਂ ਤੁਸੀਂ ਨਾਲ ਦੇ ਸਾਥੀਆਂ ਨੂੰ ਰੱਖਿਆ ਹੋਇਆ।
ਹਾਂਜੀ, ਮੈਂ ਆਪਣੇ ਪੁੱਤ ਬਣਾਏ ਜੀ, ਇਹ ਇਹ ਗੋਦ ਪੁੱਤ ਆ ਮੇਰੇ।
ਇਹ ਕੌਣ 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 ਨੇ ਜਥੇ ਦੇ ਵਿੱਚ?
ਭਾਈ ਸੁਖਜਿੰਦਰ ਸਿੰਘ ਜੀ ਆ ਤਬਲੇ ਦੀ ਸੇਵਾ ਕਰਦੇ ਨੇ, ਪ੍ਰੋਫੈਸਰ ਵੀ ਨੇ ਸ਼ਹੀਦ Sikh ਮਿਸ਼ਨਰੀ ਕਾਲਜ ਦੇ ਵਿੱਚ।
ਅੱਛਾ ਜੀ, ਕਿਆ ਬਾਤ ਹੈ,
ਬਹੁਤ ਦਸ ਸਾਲ ਤੋਂ ਬੱਚਿਆਂ ਨੂੰ ਸੋਹਣੀ ਤਾਲੀਮ ਦਿੱਤੀ, ਤਬਲਾ ਸਿਖਾਇਆ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਉਹ ਅੱਜ ਤਬਲਾ ਵਾਦਕ ਨੇ, ਕੀਰਤਨੀਏ ਨੇ।
ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਭਾਈ ਕਨਵਰਵੀਰ ਸਿੰਘ ਜੀ, ਉਹ ਵੀ ਯਤੀਮਖਾਨੇ ਦੇ ਦੋਵੇਂ ਵਿਦਿਆਰਥੀ ਨੇ।
ਅੱਛਾ ਜੀ, ਭਾਈ ਕੰਵਰਵੀਰ ਸਿੰਘ ਮੈਨੂੰ ਲੱਗਦਾ ਗਾਵੋ ਸੱਚੀ ਬਾਣੀ 'ਚ ਵੀ ਗਏ।
ਤੇ ਕਨਵਰਵੀਰ ਸਿੰਘ, ਹਾਂਜੀ, ਭਾਈ ਵਰਿਆਮ ਸਿੰਘ ਜੀ ਇਹ ਗਏ ਨੇ ਉੱਥੇ ਵੀ, ਇਹ ਕਾਫੀ ਉੱਥੋਂ ਪਹਿਲਾਂ ਸਿੱਖੇ, ਫਿਰ ਸ਼ਹੀਦ Sikh ਮਿਸ਼ਨਰੀ ਕਾਲਜ ਦੇ ਵਿੱਚੋਂ ਭਾਈ ਕਨਵਰਵੀਰ ਸਿੰਘ ਜੀ ਨੇ ਕੋਰਸ ਕੀਤਾ ਆ।
ਠੀਕ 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 ਜੀ, ਕਿਆ ਬਾਤ ਹੈ,
ਬਹੁਤ ਗਰੀਬ ਘਰ ਚ ਪਰਿਵਾਰ ਚੋਂ, ਕਿਉਂ ਜਦੋਂ ਕੀਰਤਨੀਆ ਉੱਠਦਾ ਨਾ, ਉਹ ਗਰੀਬ ਪਰਿਵਾਰ ਚੋਂ ਹੀ ਉੱਠਦਾ।
ਬਿਲਕੁਲ।
ਮੈਂ ਕਾਫੀ
ਨਹੀਂ, ਇਹ ਤੁਹਾਡੀ ਗੱਲ ਆ, ਮੈਂ ਤਾਂ ਦੱਸਦਾ ਇੱਕ ਮਿੰਟ। ਇੱਕ ਨਾ ਪ੍ਰੋਫੈਸਰ ਗੰਡਾ ਸਿੰਘ ਜੀ ਵੀ ਲਿਖਦੇ ਨੇ, ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਰਦਿਆਂ ਹੋਇਆਂ ਉਹ ਕਹਿੰਦੇ ਆ, ਕਹਿੰਦੇ ਕਿ ਅੱਜ ਤੱਕ ਜਿੰਨੀਆਂ ਵੀ ਕ੍ਰਾਂਤੀਆਂ ਹੋਈਆਂ ਜਾਂ ਸਮਾਜ 'ਚ ਰੈਵੋਲੂਸ਼ਨਸ ਹੋਏ ਨੇ ਨਾ, ਉਹ ਗਰੀਬ ਪਰਿਵਾਰਾਂ 'ਚ ਉੱਠੇ ਹੋਏ ਬੱਚਿਆਂ ਨੇ ਕੀਤੇ ਆ ਜੀ, ਕਿਉਂਕਿ ਉਹ ਫੇਸ ਕਰਦੇ ਆ ਸਮੱਸਿਆਵਾਂ ਨੂੰ, ਉਹਨਾਂ ਦਾ ਨਜਿੱਠਣਾ ਉਹਨਾਂ ਨੂੰ ਆਉਂਦਾ ਹੈ ਨਾ ਜੀ।
ਕੀਤੀ। ਹਾਂਜੀ, ਬਿਲਕੁਲ ਗਰੀਬ ਪਰਿਵਾਰ ਚੋਂ। ਹਾਂਜੀ, ਬਿਲਕੁਲ ਜੀ, ਬਿਲ ਅਸੀਂ ਵੀ ਛੋਟੇ ਹੁੰਦੇ ਅਸੀਂ ਅਮੀਰਾਂ ਕੋਲ ਕਾਰਾਂ ਦੇਖਦੇ ਹਾਂ, ਮੋਟਰਸਾਈਕਲ ਦੇਖਦੇ ਹਾਂ ਕਿ ਸਾਡੇ ਕੋਲ ਸਾਈਕਲ ਵੀ ਨਹੀਂ।
ਜੀ ਹੂੰ ਹੂੰ
ਅਸੀਂ ਇੱਕ ਜ਼ਿਮੀਂਦਾਰ ਪਰਿਵਾਰ ਚੋਂ, ਜੱਟ ਪਰਿਵਾਰ ਚੋਂ ਸੀ।
ਹੂੰ ਸੋ ਭਾਈ ਸਾਹਿਬ, ਬੜਾ ਆਨੰਦ ਆਇਆ ਤੁਸੀਂ ਸਾਨੂੰ ਸਮਾਂ ਦੇ ਕੇ ਨਿਵਾਜਿਆ। ਅਖੀਰ ਦੇ ਵਿੱਚ ਜਾਂਦੇ ਜਾਂਦੇ ਇੱਕ ਸਵਾਲ ਤੁਹਾਤੋਂ ਮੈਂ ਪੁੱਛਾਂਗਾ। ਬੱਚਿਆਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਗੁਰਮਤਿ ਸੰਗੀਤ ਦੇ ਪ੍ਰਤੀ, ਬਹੁਤ ਸਾਰੇ ਬੱਚੇ ਆ ਵੀ ਰਹੇ ਆ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਵੀ ਜਿਹੜੇ ਨਵੇਂ ਬੱਚੇ ਆ ਰਹੇ ਆ ਜਾਂ ਇਸ ਫੀਲਡ ਦੇ ਵਿੱਚ ਜਿਹੜੇ ਵਿਚਰ ਰਹੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੋ ਕਹਿਣਾ ਚਾਹਾਂਗਾ ਜਿਹੜੇ ਹੁਣ ਕੀਰਤਨੀਏ ਨਵੇਂ ਉੱਠ ਰਹੇ ਨੇ ਵੀ ਤੁਸੀਂ ਇੱਕ ਇੱਕ ਬਿਜ਼ਨਸ ਨਹੀਂ ਸਮਝਣਾ ਕੀਰਤਨ ਨੂੰ, ਵੀ ਮੈਂ ਕੀਰਤਨੀਆ ਬਣਾਂਗਾ ਤੇ ਮੈਂ ਪੈਸਾ ਕਮਾਵਾਂਗਾ, ਅਮੀਰ ਹੋਵਾਂਗਾ, ਫੇਰ ਤਾਂ ਜ਼ੀਰੋ ਹੋ ਜਾਊ।
ਹੂੰ ਠੀਕ ਹੈ ਜੀ। ਹੂੰ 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 ਜੀ,
ਜੇ ਉਹ ਕਹੇਗਾ ਮੈਂ ਕੀਰਤਨ ਇੱਕ ਬੰਦਗੀ ਰੂਪ ਚ ਕਰਨਾ ਹੈ, ਮੇਰਾ ਇੱਕ ਨਿਤਨੇਮ ਆ, ਕਿ ਅਸੀਂ ਜਦੋਂ ਹਜ਼ੂਰ ਸਾਹਿਬ ਨੂੰ ਜਾਂਦੇ ਟ੍ਰੇਨ 'ਚ ਵੀ ਕੀਰਤਨ ਕਰਦੇ ਜਾਂਦੇ ਹਾਂ।
ਕਿਆ ਬਾਤ ਹੈ। ਹੂੰ
ਜਦੋਂ ਵੀ ਕੀਰਤਨ ਕੀਤਾ ਅਸੀਂ ਟ੍ਰੇਨਾਂ 'ਚ, ਬਹੁਤ ਟ੍ਰੇਨਾਂ 'ਚ ਕੀਤਾ ਕੀਰਤਨ।
ਅੱਛਾ ਜੀ।
ਘਰ ਵੀ ਅਸੀਂ ਰੋਜ਼ਾਨਾ ਕੀਰਤਨ ਕਰਦੇ। ਇੱਕ ਸਾਡਾ ਕੀਰਤਨ ਜਦੋਂ ਸਮਝ ਲਿਆ ਵੀ ਇਹ ਨਿਤਨੇਮ ਆ, ਤੇ ਫਿਰ ਉਹ ਕੀਰਤਨੀਆਂ ਪਤਾ ਨਹੀਂ ਕਿੱਥੇ ਪਹੁੰਚ ਜਾਏਗਾ, ਫਿਰ ਉਹ ਹੀਰੋ ਆ।
ਹੂੰ ਹੂੰ ਕਿਆ ਬਾਤ, ਵਾਹ ਵਾਹ।
ਤੇ ਜਦੋਂ ਸਮਝ ਲਿਆ ਵੀ ਨਹੀਂ, ਸਿਰਫ ਇੱਕ ਤੇ ਮੈਂ ਪੈਸੇ ਕਰਕੇ ਆ ਮੈਂ ਸਾਰਾ ਕੀਰਤਨ, ਮੈਂ ਤੇ ਉਸ ਤੋਂ ਬਿਨਾਂ ਕੀਰਤਨ ਨਹੀਂ ਕਰ ਸਕਦਾ।
ਹੂੰ
ਨਹੀਂ, ਸੰਗਤ ਵੀ ਜਦੋਂ ਮੰਗ ਕੀਤੀ ਹੈ ਭਾਈ ਸਾਹਿਬ ਹੋਰ ਕੀਰਤਨ ਕਰੋ, ਤੇ ਸਾਰੇ ਕੀਰਤਨੀਆਂ ਨੂੰ ਚਾਹੀਦਾ ਕਿ ਜਿੰਨਾ ਚਿਰ ਕੀਰ ਸੰਗਤ ਖੁਸ਼ ਹੁੰਦੀ ਹੈ ਕੀਰਤਨ, ਕਿਉਂ ਇਹ ਸਾਡੀ ਇੱਕ ਖੁਰਾਕ, ਰੂਹ ਦੀ ਖੁਰਾਕ ਆ।
ਹੂੰ ਕਿਆ ਬਾਤ ਹੈ।
ਤੇ ਫਿਰ ਉਹਨਾਂ ਕੀਰਤਨੇ ਨੂੰ ਇਹੋ ਮੈਸੇਜ ਆ ਵੀ ਕੀ ਬਿਜ਼ਨਸ ਤੌਰ ਤੇ Kirtan ਨਹੀਂ ਸਿੱਖਣਾ, ਨਿਤਨੇਮ ਤੌਰ ਤੇ Kirtan.
ਹੂੰ ਹੂੰ। ਭਾਈ ਸਾਹਿਬ, ਬਹੁਤ ਆਨੰਦ ਆਇਆ ਤੁਹਾਡੇ ਨਾਲ ਸਾਨੂੰ ਗੱਲਬਾਤ ਕਰਕੇ। ਤੁਹਾਡਾ ਜਿਹੜਾ ਪੰਥਕ ਜੀਵਨ ਹੈ, ਪੰਥਕ ਪਿਛੋਕੜ ਵਾਲਾ ਜੀਵਨ ਹੈ, ਪੰਥ ਦੇ ਲਈ ਜਿਹੜੀ ਬੇਬਾਕੀ ਦੇ ਨਾਲ ਗੱਲਬਾਤ ਕਰਨੀ ਹੈ, ਇਹਨੇ ਸੱਚਮੁੱਚ ਸਾਨੂੰ ਬਹੁਤ ਪ੍ਰਭਾਵਿਤ ਕੀਤਾ ਹੈ। ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅਸੀਂ ਅਰਦਾਸ ਕਰਾਂਗੇ ਇਸੇ ਤਰ੍ਹਾਂ ਤੁਹਾਡੇ ਤੋਂ ਇਹ ਸੇਵਾਵਾਂ ਲੈਂਦੇ ਰਹਿਣ, ਪੰਥ ਦੀ ਸੇਵਾ ਤੁਸੀਂ ਇਸੇ ਤਰ੍ਹਾਂ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਭਾਈ ਕਾਰਜ ਸਿੰਘ ਜੀ ਹਜ਼ੂਰੀ ਕੀਰਤਨੀਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਤਜਰਬਿਆਂ ਨੂੰ ਸਾਡੇ ਨਾਲ ਸਾਂਝਾ ਕੀਤਾ, ਕਿਉਂਕਿ ਤਜਰਬੇ ਹੀ ਜ਼ਿੰਦਗੀ ਨੂੰ ਖੂਬਸੂਰਤ ਬਣਾਇਆ ਕਰਦੇ ਨੇ। ਸੋ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਇੱਕ ਚੰਗੀ ਗੱਲ ਨੂੰ, ਇੱਕ ਵਿਚਾਰ ਨੂੰ ਜੇਕਰ ਅਪਣਾਉਂਦੇ ਹਾਂ ਤੇ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਚੰਗੇ ਵਿਚਾਰ ਅਸੀਂ ਆਪਣੇ ਜੀਵਨ ਦੇ ਵਿੱਚ ਲੈ ਕੇ ਆ ਸਕਦੇ ਹਾਂ। ਸੋ ਅਜਿਹੀ ਹੀ ਇੱਕ ਖਾਸ ਸ਼ਖਸੀਅਤ ਨੂੰ ਲੈ ਕੇ ਫਿਰ ਆਪ ਜੀ ਦੇ ਰੂਬਰੂ ਪੇਸ਼ ਹੋਵਾਂਗੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ। ਉਦੋਂ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।